ਬੱਲੇ ਬੱਲੇ, ਐਕਸ਼ਨ ਖੁਸ਼ੀ ਦੇ ਤੇ ਹੁੱਲੇ ਚਿੱਟੀ ਵਾਲਾ, ਚਿੱਟੀ ਵਾਲਾ, ਇਹ ਭਰਾ ਚੁੰਬਕ ਲੱਗ ਗਈ ਮੈਦਾਨ ਦੇ ਅੰਦਰ, ਬੱਲੇ ਮੁਹਤਾਜ। ਆ ਦੁੱਗਾ ਵਾਲਾ ਕਹਿੰਦਾ ਮੈਂ ਕਰਦਾ ਦੋ ਹੱਥ।
ਇਹ ਆ ਦੁੱਗਾਂ ਵਾਲਾ ਖੁਸ਼ੀ।
ਫੜ ਵੀ ਲੱਖਾ 500।
ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਜਾਂ ਫਿਰ ਜੱਗਾ ਆ ਛੱਕਾ ਜਾਂ ਮੋਹਿਤ ਡੀਗ। ਲੋ ਸਮੇਂ ਦੀ ਬਾਤਾਂ ਹੋਣਗੀਆਂ। ਕਬੱਡੀ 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 ਕਰਦਾ ਕੇਵਲ ਵਧਾ ਹੋਇਆ। 30 ਸੈਕਿੰਡ ਦੀ ਸਮੇਂ ਦੀ ਆ ਕੀ ਬੱਲੇ ਬੱਲੇ ਹੋਵੇਗੀ। ਲੋ ਇਸ ਸਮੇਂ ਦੁੱਗਿਆਂ ਵਾਲਾ, ਆ ਦੁੱਗਿਆਂ ਵਾਲਾ, ਇਹ ਆ ਗਿੱਲ ਪਰਿਵਾਰ ਦਾ, ਇਹ ਕਹੋਦਾ ਕਿਸੇ ਤੋਂ ਮੈਂ ਘੱਟ ਬੱਲੀਏ। ਆ ਖੇਡਦਾ ਖੇਡਦਾ ਦਲੇਰੀ ਫੁੱਲ ਨਾਲ।
ਏ ਬੱਲੇ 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 ਬੱਲੇ, ਐਕਸ਼ਨ ਖੁਸ਼ੀ ਦੇ ਤੇ ਹੁੱਲੇ ਹੁਲਾਰੇ ਲੋਕਾਂ ਦੇ। ਫਰਿਆਦ ਜਿੰਨੇ ਜੱਫੇ ਲਾਏਗਾ ਆਪੇ ਨੂੰ ਮਾਣ ਹੋਇਆ ਪੁੱਤਰਾਂ ਤੇ। ਆਹ ਸਮਾਂ ਹੀ ਕਰਦਾ ਕਾਲਿਆ ਇਹੋ ਜਿਹੇ ਪਹਿਲਵਾਨ ਪੈਦਾ, ਸਮਾਂ ਹੀ ਕਰਦਾ ਕਾਲਿਆ ਇਹੋ ਜਿਹੇ ਬਲਵਾਨ ਪੈਦਾ। ਆਹ ਸਮਾਂ ਹੀ ਬਲਵਾਨ ਹੈ, ਖੇਡ ਕਬੱਡੀ ਮਹਾਨ ਹੈ ਔਰ ਸ਼ਾਜੀ ਤੂਫਾਨ ਹੈ ਔਰ ਖੁਸ਼ੀ ਦੁਨੀਆ ਦਾ ਮਹਾਨ। ਮੈਦਾਨ ਦੇ ਵਿੱਚ ਬੱਲੇ ਬੱਲੇ, ਹਰ ਜੋ ਪਾਸੇ ਮੁੰਡਾ ਹਵਾ ਹਵਾਈ। ਆ ਕਬੱਡੀ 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 ਹੇ।
ਹਾਂ,
ਖੁਸ਼ੀ ਦੇ ਜੱਫੇ ਲਈ $100 ਸ਼ੀਰਾ ਮੱਲਾ
ਸਮਾਂ ਪੁਆਇੰਟ ਖੁਸ਼ੀ ਦਾ ਸਮਾਂ ਬੀਤ ਗਿਆ।
ਜੱਗੀ ਬਿਲਾਸਪੁਰ ਖੁਸ਼ ਹੋ ਕੇ ਦੇ ਸੁਖੇ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੈਰੀ ਜੀ ਉਹਨਾਂ ਦਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਕੌਣ? ਚਿੱਤਪਾਲ, ਚਿੱਤਪਾਲ ਵੱਧਾ ਹੋਇਆ ਕਬੱਡੀ ਖਿਡਾਰੀ। ਕਰਮਪਾਲ ਸਿੱਧੂ ਜੀ ਦਾ ਧੰਨਵਾਦ ਹੈ। ਜੱਸੀ ਧਾਲੀਵਾਲ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਮੇਜਰ ਬਰਾੜ, ਜਸਪਾਲ ਭੰਡਾਲ ਜੀ ਉਹਨਾਂ ਦਾ। ਆ ਬੱਲੇ ਬੱਲੇ ਹੋ ਗਈ। ਕੌਣ ਆ ਕੌਣ? ਚਿੱਟੀ ਵਾਲਾ, ਚਿੱਟੀ ਵਾਲਾ, ਇਹ ਭਰਾ,
ਓ ਹੋ ਹੋ,
ਇਹ ਕਜ਼ਨ ਬ੍ਰਦਰ ਨੇ ਆਪਸ ਦੇ ਵਿੱਚ ਭਰਾਵਾਂ।
ਦੇ ਵਿੱਚ ਪਾਉਂਦਾ ਹੋਇਆ। ਹੁਣ ਵੇਖਾਂਗੇ ਕਬੱਡੀ ਦਾ ਕਿੰਗ ਜਾਂ ਸਨੀ ਕਾਲਾ ਸੰਘੇ ਵਾਲਾ ਜਾਂ ਫਰਿਆਦ ਜਾਂ ਫਿਰ ਗੁਰੂ ਥੋਪੀਆ, ਕੌਣ ਅੱਗੇ ਵੱਧ ਕੇ? ਇਹ ਇਸ ਸਮੇਂ ਫਰਿਆਦ ਇੱਕ ਵਾਰੀ ਫੇਰ ਆ ਫੇਰ ਕੋਸ਼ਿਸ਼ ਕਰਦਾ।
ਏ ਏ ਏ ਜਿਸਮਾਨੀ ਚੁੰਬਕ ਲੱਗ ਗਈ ਮੈਦਾਨ ਦੇ ਅੰਦਰ, ਬੱਲੇ।
ਉਹ ਕਬੱਡੀ ਕਬੱਡੀ ਕਬੱਡੀ
$300 ਫੜ ਸਤੰਬਰ ਨੂੰ ਐਡਮਿੰਟਨ ਦੇ ਵਿੱਚ ਆਖਰੀ ਸੀਜ਼ਨ ਦਾ ਕਬੱਡੀ ਕੱਪ ਆਊਗਾ, ਆਪ ਸਭ ਨੂੰ ਸੱਦੇ ਨੇ। ਆ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਚਿੱਤਪਾਲ ਬੰਦਾ ਵੱਧਾ ਹੋਇਆ। ਫਿਰ ਉਹੀ ਕਜ਼ਨ ਬ੍ਰਦਰ ਪਰਿਵਾਰ ਆਹ ਦੇਖਦੇ ਨੇ, ਇੱਕੋ ਪਰਿਵਾਰ ਦੇ ਹੀਰੇ ਬਾਬੇ ਅਨੋਖ ਸਿੰਘ ਦੇ ਦੋ ਪੋਤੇ ਅੱਜ ਐਬਸਫੋਰਡ ਦੇ ਵਿੱਚ ਭਿੜ ਪਏ, ਭਿੜ ਪਏ ਮੈਦਾਨ ਦੇ ਵਿੱਚ। ਬੱਲੇ ਬੱਲੇ ਹੋ ਗਈ। ਕਬੱਡੀ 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 ਕਬੱਡੀ।
ਕਬੱਡੀ, ਇਹ ਆ ਜੱਗਾ ਇਸ ਸਮੇਂ $100 ਆ ਬਾਲੋਂ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਂਦਾ ਹੋਇਆ।
ਆ ਵਾਹ ਹੋ ਜਗਿਆ, ਵਾਹ ਹੋ ਜਗਿਆ।
ਕਿਉਂ ਜੋੜ ਜੂ ਕਰਦੇ ਫਿਰਦੇ ਆ, ਧਰਤੀ ਪੈਰ ਨਾ ਲਾਉਂਦੇ, ਇੱਕ ਦੂਜੇ ਤੋਂ ਵੱਧ ਕੇ ਸਾਰੇ ਆਪਣਾ ਜ਼ੋਰ ਦਿਖਾਉਂਦੇ। ਤਗੜੀ ਜਾਸੀ ਇਸ ਸਮੇਂ ਤਗੜੇ ਜੱਸੇ ਪਹਿਲਵਾਨ ਕਬੱਡੀ ਦੇ। ਆ ਦੁੱਗਿਆਂ ਵਾਲਾ, ਆ ਦੁੱਗਿਆਂ ਵਾਲਾ ਖੁਸ਼ੀ, ਖੁਸ਼ੀ ਤੇ ਮੰਨਾ, ਆ ਮੰਨਾ ਦੇ ਖੁਸ਼ੀ। ਓ ਵਾਹ ਖੁਸ਼ੀ, ਨਹੀਂ ਰੀਸਾਂ ਤੇਰੀਆਂ ਦੁੱਗਿਆਂ ਵਾਲਿਆ। ਗਿੱਲ ਪਰਿਵਾਰ।
ਉਹਨਾਂ ਵੱਲੋਂ $500 ਦੇ ਮਾਨ ਸਨਮਾਨ ਹੋਣਗੇ। ਆ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ ਸ਼ਾਜੀ ਦੀ ਹੋਈ ਪਈ, ਫਿਰ ਬੱਲੇ ਬੱਲੇ, ਕਿਹੜਾ ਟੱਕਰਨ ਦੀ ਕੋਸ਼ਿਸ਼ ਕਰੇਗਾ? ਸਮਾਂ ਮਹਾਨ, ਖੇਡ ਕਬੱਡੀ ਸਮੇਂ ਦੀ ਮੁਹਤਾਜ। ਆ ਦੁੱਗਾ ਵਾਲਾ ਕਹਿੰਦਾ ਮੈਂ ਕਰਦਾ ਦੋ ਹੱਥ। ਆ ਮੁੰਡਾ ਹਵਾ ਹਵਾਈ, ਮੁੰਡਾ ਕਬੱਡੀ ਕਬੱਡੀ ਕਬੱਡੀ।
ਹਾਂ, ਇਹ ਆ ਦੁੱਗਾਂ ਵਾਲਾ ਖੁਸ਼ੀ ਖੁਸ਼ਦੀਪ ਗਿੱਲ।
ਅੱਜ ਵੀ ਜੱਫਾ 500 ਖੁਸ਼ੀ ਦਾ। ਚੜ ਚੜ ਕੇ ਪੈਂਦੀਆਂ ਹੋਈਆਂ। ਲੈ ਵੀ ਗੱਲ ਵਾਲਾ।
ਲਓ ਸ਼ੰਕਰ ਦੀ ਕਬੱਡੀ, ਰਣਜੀਤ ਸਿੰਘ ਜੀ ਨੇਕਾ ਨਕੋਦਰ, ਅਮਰਿੰਦਰ ਸ਼ੇਰਗਿੱਲ, ਬਲਵੀਰ ਬੈਂਸ ਦਾ ਧੰਨਵਾਦ। ਲਓ ਸ਼ੰਕਰ ਦੀ ਕਬੱਡੀ ਨਾਲ ਜੁੜ ਜੀਏ। ਐਬਲ ਫੋਰ ਆਜ਼ਾਦ ਪੰਜਾਬ ਕੇਸਰੀ ਮੰਗਲ ਸਿੰਘ ਮੰਗੀ, ਕਬੱਡੀ ਦਾ ਕਿੰਗ ਹੁਣ ਲੱਗਦਾ ਸ਼ੰਕਰਾ।
ਲੈ ਵੀ ਸੁਖਿਆ 500 ਡਾਲਰ, ਸੁਖਿਆ 500।
ਹਾਂਜੀ, ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜਰੂਰ ਦੱਸ ਕੇ ਜਾਇਓ ਤੇ ਕਬੱਡੀ ਦੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ subscribe ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।